ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਆਪਾਂ ਵੀ ਪੂਰੇ ਵਧੀਆ ਆ। ਤੇ ਮਾਰਨਿੰਗ ਹੋ ਗਈ ਸੀ, ਬ੍ਰੇਕਫਾਸਟ ਵਗੈਰਾ ਆਪਾਂ ਕਰ ਲਿਆ ਸੀਗਾ। ਮੈਂ ਤੁਹਾਨੂੰ ਪਿਛਲੇ ਵਲੌਗ ਵਿੱਚ ਦੱਸਿਆ ਹੀ ਸੀ ਕਿ ਮੇਰੀ ਸੈਕਿੰਡ ਐਨਕ ਆ ਜਿਹੜੀ ਉਹ ਬਣਨੀ ਦਿੱਤੀ ਆ, ਕਿਉਂਕਿ ਇੱਕ ਨਾਲ ਇੱਕ ਫ੍ਰੀ ਮਿਲੀ ਸੀ ਤੇ ਆਹ ਵਾਲੀ ਸੈਕਿੰਡ ਐਨਕ ਮੇਰੀ ਆ ਗਈ ਆ। ਉਹ ਐਨਕ ਨਾਲੋਂ ਮੈਨੂੰ ਆਹ ਐਨਕ ਜ਼ਿਆਦਾ ਸੋਹਣੀ ਲੱਗੀ। ਤੇ ਆਨੰਦ ਕੌਰ ਵੀ ਉੱਠ ਖੜੀ ਆ, ਨਵਾਤਾ। ਆਨੰਦ ਕੌਰ ਵੀ ਅੱਜ ਨਹਾ ਨੂਹ ਕੇ ਬੈਠੀ ਆ। ਤੇ ਇਹਦੇ ਨਾ ਆ ਮੱਛਰ ਆ, ਪਤਾ ਨਹੀਂ ਕੀ ਆ, ਵਿਚਾਰੀ ਦੇ ਸਾਰੇ ਫੇਸ ਤੇ ਹੀ ਹੋ ਗਿਆ। ਤੇ ਹੁਣ ਮੈਂ ਇਹਦਾ ਉੱਦਾਂ ਲੋਸ਼ਨ ਲਾਇਆ ਵਾ, ਉਹਦੇ ਨਾਲ ਥੋੜਾ ਫਰਕ ਪੈ ਗਿਆ ਵੀ ਠੀਕ ਹੋ ਗਿਆ। ਪਤਾ ਨਹੀਂ ਕੀ ਹੋਇਆ ਫੇਸ ਤੇ ਆਨੰਦ ਦੇ। ਆਨੰਦ!
ਹਾਂ।
ਓਏ ਆਨੰਦ!
ਕੀ ਮਾਮਾ ਕਰਦਾ ਹੀ ਪੁੱਤ?
ਆਨੰਦ!
ਹਾਂ ਪੁੱਤ, ਕੀ ਮਾਮਾ ਕਰਦਾ ਸੀ? ਹੈਂ?
ਕਿਵੇਂ ਵੇਖੀ, ਸੀਰੀਅਸ ਹੋ ਗਈ ਬੈਠੀ ਆ। ਆਨੰਦ!
ਇਹ ਚੀਜ਼ ਮੇਰੇ ਨਾਲ ਰਹਿੰਦਾ ਪੁੱਤ ਮੇਰਾ, ਹਨਾ?
ਹੱਸਦੀ ਵੀ ਨਹੀਂ ਹੈਗੀ।
ਹੈਂ? ਹੈਂ ਪੁੱਤ, ਅੱਜ ਜਾਈ।
ਪੁੱਤੀ ਅੱਛੋ।
ਹਾਂ, ਅੱਛੇ ਨੇ ਕਰ ਲੋ, ਅੱਛੇ ਨੇ, ਅੱਛੇ ਨੇ ਕਰ ਲੋ। ਹੈਲੋ ਆਨੰਦ, ਕੀ ਮਾਮਾ ਕਰਦਾ ਸੀ ਮੇਰਾ ਆਨੰਦ? ਹੈਂ? ਹਾਂ, ਇਹ ਕਹਿੰਦੀ ਆਦੀ ਨਹੀਂ ਨਾਨਾ ਸਾਡੂਗਾ ਕਹਿ ਨਾਨਾ, ਨਾਨੇ ਨਾਲ ਗੱਲਾਂ।
ਓਏ ਹੋਏ ਹੋਏ ਹੋਏ, ਉੱਠਣਾ ਨਹੀਂ, ਉੱਠਣਾ ਨਹੀਂ।
ਕਹਿ ਜੀ ਨਾਨੇ ਨਾਲ, ਨਾਨੇ ਨਾਲ ਆਈ ਪੱਕੀ ਹੈ ਕਿ ਪੱਕੀ। ਹਾਂ, ਨਹੀਂ ਨੰਦ, ਹਾਂ, ਅਸੀਂ ਖੁਸ਼।
ਹਾਂਜੀ।
ਆਵੇ ਉੱਠ ਕੇ।
ਤੇ ਆਨੰਦ ਦੇ ਪ੍ਰੋਡਕਟ ਜਿਹਦੇ ਨਾਲ ਆਨੰਦ ਨਾਈ ਨਾਈ ਕਰਦੀ ਆ।
ਜਾਈ ਲੈਂਦਾ ਤੇਰਾ ਪੁੱਤ, ਜਾਈ ਲੈਂਦਾ, ਇਹ ਜਾਈ ਲੈਂਦਾ ਨਿੱਕਾ ਜਿਹਾ।
ਕੰਬਲ ਉੱਪਰ ਲੈਂਦੀ ਆ।
ਹੋਰ ਆ ਜੇ ਥੱਲੇ ਲੈਂਦਾ ਜਾਈ ਲੈ ਲੈ ਲੈ।
ਸਭ ਕੁਛ ਇਹਦਾ ਸਮਾਨ ਇੱਥੇ ਪਾਇਆ ਹੁੰਦਾ, ਨੈਪੀ ਨੂਪੀ ਸਭ ਕੁਛ। ਆ ਤੇ ਚਾਹ ਨਾਲ ਆਪਾਂ ਵਿਆਹ ਵਾਲੀਆਂ ਪਕੌੜੀਆਂ ਖਾਂਦੇ ਆ, ਮੰਮੀ ਲੈ ਕੇ ਆਂਦੇ ਸੀ। ਵੈਸੇ ਮੰਮੀ, ਹੁਣ ਆ ਠੀਕ ਹੋ ਗਿਆ ਨਾ ਬਹੁਤ ਜ਼ਖਮ?
ਹੁਣ ਤਾਂ ਬਹੁਤ ਠੀਕ ਹੋ ਗਿਆ। ਲੱਜ ਕਰ ਲੈਂਦੇ।
ਕਿਸੇ ਚੀਜ਼ 'ਚ ਇੱਧਰ ਜੁੱਤੀ ਚਾਹ ਪੀ ਰਹੀ ਆ।
ਤੇ ਆਪਾਂ ਤਾਂ ਉਹਨਾਂ ਨਾਲ ਧੋਖਾ ਹੀ ਕਰਾਂਗੇ।
ਤੇ ਆ ਪਕੌੜੀਆਂ ਨਾ ਵਿਆਹ ਵਾਲੀਆਂ ਬਹੁਤ ਟੇਸਟੀ ਲੱਗਦੀਆਂ ਹੁੰਦੀਆਂ ਚਾਹ ਨਾਲ।
ਆਪਣੀ ਗੱਡੀ ਉਹ ਚੀਜ਼ ਤੇ ਉਹ
ਹਾਂਜੀ, ਕੀ ਹੋਇਆ? ਆਨੰਦ ਕੌਰ ਉੱਠ ਖੜੀ ਸੀਗੀ ਤੇ ਨਾਨੀ ਨਾਨੀ ਨੂੰ ਗਿੱਧਾ ਪਾ ਰਹੀ ਆ। ਉਧਰ ਪਾਪਾ ਟੀਵੀ ਦੇਖੀ ਜਾਂਦੇ ਨੇ। ਆਨੰਦ ਕੌਰ ਬੋਲੀ ਪਈ ਨੇ ਟਿਨ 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 ਟੂ ਟੂ ਟਿਨ ਟਿਨ ਟਿਨ।
ਝਾਕ ਸਾਹਮਣੇ ਮੇਰੇ ਨੀ
ਟਿਨ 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 to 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 to. ਏਦਾਂ ਹੀ ਬੈਠੀ ਰਹਿੰਦੀ ਹੈ ਨਾਲ।
ਝਾਕਦੀ, ਮੈਂ ਕਿਹਾ ਝਾਕ ਸਾਹਮਣੇ ਮੇਰੇ, ਅੱਖੀਆਂ ਫੂਕ ਸਿੱਟੂ।
ਹਾਂ, ਨਾਨੀ ਨੂੰ ਬੋਲੀਆਂ ਸੁਣੀ ਜਾਂਦੇ ਆ, ਬੋਲੀਆਂ ਸੁਣੀ ਜਾਂਦੇ ਆ। ਕੀ ਹੋਇਆ ਜੀ? ਕੀ ਹੋ ਗਿਆ ਜੀ?
ਲੈ।
ਟਾਂਡਾ ਟਾਂਡਾ ਟਾਂਡਾ।
ਹਾਂਜੀ, ਤੇ ਹੁਣ ਆਪਾਂ ਰਾਤ ਹੋ ਚੁੱਕੀ ਸੀਗੀ, ਡਿਨਰ ਵਗੈਰਾ ਕਰ ਲਿਆ ਸੀ। ਅੱਜ ਆਪਾਂ ਮੈਂ ਤੇ ਜੁੱਦੇ ਤੇ ਨੰਦ ਬੈਠੀਆਂ ਸੀ ਕਮਰੇ 'ਚ। ਮੰਮੀ ਹੁਣੇ ਜਾ ਕੇ ਪੈ ਗਏ ਨੇ ਰੋਟੀ ਖਾ ਕੇ, ਮੰਮੀ ਸ਼ਾਇਦ ਆ ਜਾਣਗੇ। ਤੇ ਨੰਦ ਨਾ ਤੀਜੀ ਡਰੈਸ ਚੇਂਜ ਕਰਤੀ ਨੰਦ ਨੇ। ਬੜੀਆਂ ਡਰੈਸਾਂ ਚੇਂਜ ਕਰਦੀ ਰਹਿੰਦੀ ਹੈ ਇਹ ਜਿਹੜੀਆਂ, ਹਰੇਕ ਵਾਰ ਡਰੈਸ ਚੇਂਜ ਚੇਂਜ ਚੇਂਜ। ਅੱਜ ਪੂਰੇ ਦਿਨ 'ਚ ਤੀਜੀ ਚੌਥੀ ਡਰੈਸ ਆ ਜਿਹੜੀ ਆਨੰਦ ਤੂੰ ਚੇਂਜ ਕਰੀ ਆ ਆਨੰਦ ਕੌਰ। ਜਦੋਂ ਤਾਂ ਇਹਦਾ ਮੂਡ ਹੁੰਦਾ ਉਦੋਂ ਤਾਂ ਇੱਕ ਵਾਰ 'ਚ ਇਹਨੂੰ ਬੋਲੀ ਆਨੰਦ ਕੌਰ, ਉਸੇ ਵੇਲੇ ਆਨੰਦ ਕੌਰ ਬੋਲਣ ਬਹਿ ਜਾਂਦੀ ਆ। ਹੁਣ ਇਹਨੂੰ ਜਿੰਨਾ ਮਰਜ਼ੀ ਬੋਲਦੇ ਜਿਵੇਂ ਆਨੰਦ ਕੌਰ, ਆਨੰਦ ਕੌਰ, ਆਨੰਦ ਕੌਰ। ਦੇਖਿਓ ਨਹੀਂ। ਫੇਰ ਸਾਰੇ ਜਾਣੇ ਆ ਗਏ ਨੇ, ਅਰਸ਼ੀ ਵੀ ਆ ਗਿਆ ਇਹ, ਕਿਉਂਕਿ ਅਰਸ਼ੀ ਗੁਰਦੁਆਰੇ ਜਾਂਦਾ ਹੁੰਦਾ ਹੈ ਸੇਵਾ ਕਰਨ। ਤੇ ਮੰਮੀ ਵੀ ਆ ਗਏ ਇੱਧਰ।
ਅਸੀਂ ਚਾਹ ਪੀਣ
ਤੇ ਇਹ ਕਈ ਵਾਰ ਰਾਤ ਨੂੰ ਚਾਹ ਪੀਂਦੇ ਨੇ ਤੇ ਚਾਹ ਬਣਾਈ ਸੀ।
ਪੀਣ ਲੱਗੇ ਅਸੀਂ।
ਤੇ ਆਨੰਦ ਕੌਰ ਫੇਰ ਮਾਮੂ ਨਾਲ ਖੇਲੀਆਂ ਖੇਲੀਆਂ, ਇਹ ਆਨੰਦ ਕੌਰ ਦੀਆਂ ਮਾਮੂ ਨਾਲ ਖੇਲੀਆਂ ਸ਼ੁਰੂ ਹੋ ਜਾਂਦੀਆਂ।
ਕਿ ਕਾਹਤੋਂ ਐ ਕਰਨ ਲੱਗ ਜਾਂਦੀ ਇਹ?
ਕੀ ਪਤਾ। ਨਾਨੀ ਨਾਲ ਗੁੱਸੇ ਹੋ? ਗੁੱਸੇ ਹੋ ਤੁਸੀਂ ਨਾਨੀ ਨਾਲ? ਨਾਨੀ ਨਾਲ ਤੁਸੀਂ ਗੁੱਸੇ ਹੋ ਗਏ ਹੋ? ਹਾਂ। ਹਾਂਜੀ, ਹੁਣ ਆਪਾਂ ਬੈਠੇ ਸੀਗੇ, ਗੱਲਾਂ ਬਾਤਾਂ ਕਰ ਰਹੇ ਸੀ ਤੇ ਇੱਧਰ ਆ ਗਈ ਸੀ ਵੀਡੀਓ ਕਾਲ।
ਹੈਲੋ ਸਾਰਿਆਂ ਨੂੰ। ਨਹੀਂ, ਨੂੰ ਆਪ ਨੂੰ ਨਹੀਂ ਪਤਾ ਮੈਂ ਲੈ ਕੇ
ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ ਹੋ? ਬਸ ਵਧੀਆ, ਠੀਕ ਆ। ਚੀਕਾਂ ਮਾਰੀ ਜਾਂਦੀ ਆ। ਕਿੱਦਾਂ ਆ ਦੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ?
ਵਧੀਆ ਵਧੀਆ। ਹਾਂ, ਚਾਹ ਪੀ ਜਾਂਦੇ ਆ।
ਅੱਛਾ।
ਹਾਂ।
ਠੀਕ ਹੈ, ਠੀਕ ਹੈ। ਲਾਲੀ ਗੇਮ।
ਜਦੋਂ ਜਦੋਂ ਅਸੀਂ ਤੁਹਾਡੇ ਕੋਲ ਆਵਾਂਗੇ ਤੇ ਫਿਰ ਇਹਨੇ ਅਰਸ਼ੀ ਨੇ ਤਾਂ ਰਾਤ ਦੀ ਪੱਕੀ ਚਾਹ ਪੀਣੀ ਪੀਣੀ ਆ।
ਕੋਈ ਚੱਕਰ ਨਹੀਂ।
ਆ ਸਰਾਣਾ ਸਰਾਣਾ ਸਹੀ।
ਆਹੋ, ਅੱਜ ਤਾਂ ਵੇਟ ਕਰੀ ਜਾਂਦੇ ਸਗੋਂ, ਆਓ ਤਾਂ ਸਹੀ ਜਲਦੀ।
ਆ ਅਰਸ਼ੀ, ਸਰਾਣਾ ਸਹੀ ਕਰ ਦੇ। ਇੱਕ ਮਿੰਟ, ਇੱਕ ਮਿੰਟ, ਤਾਂ ਕਰਦੀ ਆ ਇਹ, ਦੇਖੋ।
ਆਨੰਦ ਕੌਰ।
ਲੈ।
ਆਜੋ, ਅੱਜੇ ਆਜੋ, ਰਾਤੀ ਚਾਹ ਪੀ ਕੇ ਤੁਰਿਆ ਹੁਣ ਚਾਹ ਦਾ ਪੀ ਲਈ, ਅੱਖ ਨੀ ਲੱਗਣੀ।
ਹੁਣ ਤਾਂ ਧੁੰਦ ਵੀ ਹੈ ਨਹੀਂ।
ਆਹੋ, ਧੁੰਦ ਵੀ ਨਹੀਂ ਹੈਗੀ ਹੁਣ ਤਾਂ।
ਹੋਰ।
ਹਨਾ ਆਨੰਦ ਕੌਰ?
ਆਹੋ, ਭੂਆ ਨੇ ਕਹਿਣਾ ਲੈ ਪਹਿਲਾਂ ਮੈਨੂੰ ਦੱਸਣਾ ਤਾਂ ਸੀ, ਅਚਾਨਕ ਹੀ ਤੁਸੀਂ ਤਾਂ ਬਣਾ ਲਿਆ ਪਲਾਨ।
ਤੇ ਹੁਣ 10 ਤਾਂ 2 ਵਜੇ ਤੁਰ ਪਾਂਗੇ।
ਨਹੀਂ, ਭੂਆ ਨੂੰ ਕਹੋ ਨਾਲ ਉਹ ਸਕੂਟਰ ਲੈ ਕੇ ਆਉਣਾ ਆਨੰਦ ਕੌਰ ਵਾਲਾ, ਡਿੱਗੀ ਵਾਲਾ।
ਨਹੀਂ, ਉਹਦੇ ਤੇ ਤਾਂ ਫਿਰ ਆਨੰਦ ਨੇ ਤੇ ਜੁੱਦੇ ਨੇ ਆਉਣਾ ਨਾ, ਦੋਨਾਂ ਨੇ।
ਅੱਛਾ ਅੱਛਾ।
ਹੂੰ।
ਆ ਜੂਗਾ ਨਾ ਅੱਗੇ।
ਆਹੋ।
ਹਾਂ, ਸਹੀ ਗੱਲ ਆ, ਵਿੱਚ ਡਿੱਗੀ ਦੇ ਸਮਾਨ ਸਮੂਨ ਸਾਰਾ ਕੁਝ, ਫਿਰ ਕੱਪੜੇ ਲੀੜੇ ਇਹਦੇ ਜ਼ਿਆਦਾ ਆ ਨਾ।
ਜ਼ਿਆਦਾ ਹੈ ਨਾ, ਡਿੱਗੀ ਬਥੇਰੀ ਵੱਡੀ, ਆ ਜਾਣਾ ਉਹਦੇ ਚ।
ਹੂੰ
ਦੋ ਹੈ,
ਆਹੋ।
ਹੂੰ
ਇੱਕ ਮੂਹਰੇ ਹੈ, ਇੱਕ ਪਿੱਛੇ ਹੈ।
ਆਹੋ ਆਹੋ।
ਹੂੰ
ਆਜੋ ਆਜੋ, ਜਲਦੀ ਜਲਦੀ, ਵੇਟ ਕਰ ਰਹੇ ਤੁਹਾਡੀ।
ਹੂੰ ਹੂੰ ਕੋਈ ਨਹੀਂ, ਆਵਾਂਗੇ।
ਹੁਣ ਮੌਸਮ।
ਆਨੰਦ ਕੌਰ ਕਹਿ ਦਿੰਦੀ ਆ ਬਾਬਾ ਬਾਬਾ ਬਾਬਾ।
ਬਾਬਾ ਬਾਬਾ ਬਾਬਾ।
ਅੱਛਾ, ਬੋਲਦੀ ਹੈ।
ਹਾਂ, ਇਹਨੇ ਕੱਲ ਵੀ ਕਿਹਾ ਸੀ, ਪਰਸੋਂ ਵੀ ਕਿਹਾ, ਬਾਬਾ ਬਾਬਾ, ਪੂਰਾ ਬੋਲੀ ਇਹ।
ਮਾਮਾ ਮਾਮਾ ਮਾਮਾ। ਬਾਬਾ ਬਾਬਾ ਬਾਬਾ।
ਅੱਛਾ,
ਬਾਬਾ ਦੇ
ਹੂੰ ਹੂੰ।
ਬਸ ਹੁਣ ਬੋਲਣਾ ਸ਼ੁਰੂ ਕਰ ਹੀ ਦੇਣਾ ਇਹਨੇ।
ਬਾਬਾ ਬਾਬਾ ਬਾਬਾ।
ਆ ਵੇਖੋ, ਪਿੱਛੇ ਆਏ ਆਏ।
ਬਾਬਾ
ਤੇ ਕੀ ਪਤਾ ਪਾਪਾ ਕਹਿ ਦੇਵੇ।
ਬਾਬਾ
ਆਹੋ, ਦੇਖੋ ਪਹਿਲਾ ਵਰਡ ਫਿਰ ਬਾਬਾ ਬੋਲਿਆ, ਹੁਣ ਪਾਪਾ ਕਹਿੰਦੀ ਕਿ ਮੰਮਾ ਕਹਿੰਦੀ ਆ।
ਬਾਬਾ ਬਾਬਾ ਬਾਬਾ।
ਹੂੰ, ਹੁਣ ਇਹਨੇ 1 ਤਰੀਕ ਨੂੰ ਹੋ ਜਾਣਾ, ਇਹਦਾ 6 ਮੰਥ ਕੰਪਲੀਟ ਹੋ ਜਾਊਗਾ।
ਮਾਮਾ।
ਫਿਰ ਮੈਂ ਕਿਹਾ ਗੁਰੂ ਘਰ ਮੱਥਾ ਟਿਕਾਵਾਂਗੇ, ਉੱਥੋਂ ਦੇਗ ਖਵਾ ਦਾਂਗੇ ਥੋੜੀ ਜੀ, ਫਿਰ ਉਸ ਤੋਂ ਬਾਅਦ ਸਟਾਰਟਿੰਗ ਕਰ ਦਾਂਗੇ
ਹਾਂ ਹਾਂ।
ਬਾਬਾ ਬਾਬਾ ਬਾਬਾ।
ਫੇਰ ਛੋਟੀਆਂ ਛੋਟੀਆਂ ਚੀਜ਼ਾਂ ਇਹਦੀਆਂ ਖਾਣ ਪੀਣ ਦੀਆਂ।
ਇਹਦੇ ਖਾਣ ਪੀਣ।
ਬਾਬਾ
ਹੂੰ, ਇਹਦੇ।
ਹੁਣ ਦੇਖਦੀ ਵੀ ਹੈ ਨਾ, ਹੱਥ ਵੀ ਮਾਰਦੀ ਹੈ ਖਾਣ ਪੀਣ ਦੀਆਂ ਚੀਜ਼ਾਂ 'ਚ।
ਬਾਬਾ ਬਾਬਾ।
ਹੂੰ, ਪੂਰੇ।
ਮਾਮਾ ਮਾਮਾ।
ਹੁਣ ਤਾਂ ਅੱਗੇ ਤਾਂ ਕੱਲਾ ਦੇਖਦੀ ਸੀ ਨਾ, ਹੁਣ ਏਦਾਂ ਮੂੰਹ ਵੀ ਖੋਲ ਲੈਂਦੀ ਆ ਕਿ ਮੈਨੂੰ ਦੇ ਦਿਓ ਚੀਜ਼।
ਅੱਛਾ, ਚਾਰ ਪੰਜ
ਹੁਣ ਤਾਂ ਰੌਲਾ ਪਾਉਂਦੀ ਪੂਰਾ।
ਹੂੰ।
ਦਿਨ 'ਚ ਹੀ ਇੰਨੀਆਂ ਚੀਜ਼ਾਂ ਕਰਨ ਲੱਗ ਗਈ ਹੈ।
ਹੂੰ। ਪੂਰਾ ਹੁਣ ਤਾਂ ਜੇ ਹੱਥ 'ਚ ਫਿਰ ਅੱਜ ਮੈਂ ਰੋਟੀ ਖਾਈ ਜਾਂਦੀ ਸੀ ਤੇ ਇਹਨੇ ਰੋਟੀ ਫੜ ਵੀ ਇਹ ਨਾ ਮੈਨੂੰ
ਬੜਾ ਕੁਛ ਕਰਨਾ ਇਹਨੇ। ਅੱਛਾ ਜੀ।
ਪਰਾਂ ਨੂੰ ਖਿੱਚੂਗੀ ਆਹੋ
ਏਦਾਂ ਆਪਦੇ ਜਾਣੇ ਗੱਲਾਂ ਜੀਆਂ ਕਰੇ ਵੀ ਮੈਂ ਇਹਦੇ ਨਾਲ ਗੱਲਾਂ ਕਰੂੰਗੀ, ਸ਼ਾਇਦ ਮੈਨੂੰ ਦੇ ਦੂਗੀ। ਇੰਨਾ ਮੈਨੂੰ ਹਸਾਵੇ ਵਿਚਾਰੀ, ਮੈਨੂੰ ਬੜਾ ਤਰਸ ਆਵੇ। ਮੈਂ ਕਿਹਾ ਕੋਈ ਨੀ, ਦੇ ਹੀ ਦੇਣੀ ਆ, ਹੁਣ ਥੋੜੇ ਦਿਨ ਹੀ ਰਹਿ ਗਏ।
ਕਿ ਦੋ ਚਾਰ ਦਿਨ ਰੁਕ ਜਾ।
ਜਦੋਂ ਆਪਾਂ ਘਰੇ ਸੀਗੇ ਇੱਧਰ ਤੁਹਾਡੇ ਕੋਲ, ਉਦੋਂ ਨੀ ਕਰਦੀ ਬਿਸਕਿਟ ਫੜ ਲੈ ਇਹਨੂੰ।
ਆਹੋ, ਰੋਟੀ ਦਾ ਹਜੇ ਵੀ ਨਹੀਂ ਦੇਣੀ। ਚੱਲ ਓਦਾਂ ਹੈ ਕਿ ਇਹਦਾ ਹੋਰ ਚੀਜ਼ਾਂ ਸੈਰਲਿਕ ਵਗੈਰਾ ਤਾਂ ਸਾਰੇ ਹਣੀ ਨੇ ਹੁਣ ਭੇਜ ਦੇਣੇ ਆ। ਹਾਂ, ਸ਼ਾਇਦ ਫਰਾਈਡੇ ਤੱਕ ਪਾਰਸਲ ਪਾਉਣਗੇ ਤੁਹਾਡੇ ਇੱਥੇ ਹੀ, ਸ਼ਾਇਦ ਮੰਗਾ ਲਈਏ, ਕਿਉਂਕਿ ਸ਼ਾਇਦ ਉਦੋਂ ਤੱਕ ਉੱਥੇ ਇੱਥੇ ਹੀ ਆ ਜਾਊਗਾ।
ਮੇਰੀ ਬੱਚੀ ਨੂੰ ਰੌਲਾ ਪਾਉਂਦੇ ਬੱਚੀ ਦੇ ਪਤਾ ਨੀ ਕੀ ਹੋ ਗਿਆ।
ਹੂੰ ਹੂੰ।
ਚੱਲ ਵੇਚੋ ਪਰਾਂ, ਵੇਚੋ ਪਰਾਂ, ਵੇਚੋ ਪਰਾਂ, ਮੈਂ ਖਾਣਾ ਨਹੀਂ।
ਅਸੀਂ ਤਾਂ ਕੁਛ ਕਿਹਾ ਹੀ ਨਹੀਂ ਹੁਣ ਬੱਚੀ ਨੂੰ।
ਠੀਕ ਹੈ।
ਹੋਰ ਵਧੀਆ ਹੈ। ਤੁਸੀਂ ਦੱਸੋ ਨਹੀਂ, ਹਲੇ ਬਣਾਇਆ ਆ, ਖਾਵਾਂਗੇ।
ਰੋਟੀ ਪਾਣੀ ਖਾ ਲਿਆ ਤੁਸੀਂ?
ਅੱਜ ਮੈਂ ਬਣਾਇਆ ਡਿਨਰ।
ਅੱਜ ਜੱਸ ਨੇ ਬਣਾਇਆ।
ਅੱਛਾ ਅੱਛਾ, ਕੀ ਬਣਾਇਆ ਆ?
ਅੱਜ ਬਣਾਇਆ ਗ੍ਰੇਵੀ ਵਾਲਾ ਚਿਕਨ।
ਅੱਛਾ।
Homemade chicken.
ਠੀਕ ਆ।
ਨਿੰਬੂ ਪਾ ਕੇ।
ਇੰਨਾ ਮੈਂ ਕਦੀ ਖਾਧਾ ਨੀ ਨਾ, ਤਾਂ ਕਰਕੇ ਜੇ ਮੈਨੂੰ ਕੁਛ ਨੀ ਪਤਾ, ਜਦੋਂ ਖਾਊਂਗੀ ਉਦੋਂ ਪਤਾ ਲੱਗੂਗਾ।
ਕੋਈ ਨੀ, ਤੁਸੀਂ ਤੁਸੀਂ ਜਦੋਂ ਆਓਗੇ ਨਾ, ਫਿਰ ਖਵਾਵਾਂਗੇ ਤੁਹਾਨੂੰ।
ਫੇਰ ਤੁਹਾਨੂੰ ਪਤਾ ਲੱਗੂਗਾ ਟੇਸਟ ਦਾ।
ਹੂੰ। ਮੈਨੂੰ ਕਹਿੰਦੇ ਮੈਂ ਗਰੰਟੀ ਦਿੰਨਾ ਚਿਕਨ ਚੁਕਨ ਦਾ ਨੀ ਤੂੰ ਖਾਂਦੀ ਗੀ।
ਨਹੀਂ ਨਹੀਂ, ਫਿਰ ਤਾਂ ਖਾਧਾ ਹੀ ਜਾਊ।
ਮੈਂ ਕਿਹਾ ਨਹੀਂ, ਜਿਹੜੇ ਹਿਸਾਬ ਤਰੀਕੇ ਨਾਲ ਉਹ ਬਣਾਉਂਦੇ ਆ ਸ਼ਾਇਦ ਮੈਂ ਖਾ ਲਾਂ। ਕਹਿੰਦੇ ਮੈਂ ਲਿਖ ਕੇ ਦਿੰਨਾ, ਚਿਕਨ ਨਹੀਂ ਖਾਂਦੀ ਉਹ ਭਲਾ ਤੂੰ ਵੀ ਆਹ ਐਗ ਵਗੈਰਾ ਤਾਂ ਖਾ ਲੈਨੀ, ਚਿਕਨ ਨਹੀਂ ਖਾ ਸਕਦੀ, ਕਹਿੰਦੇ ਮੈਂ ਤੈਨੂੰ ਦੱਸ ਦਿੰਨਾ।
ਮੈਨੂੰ ਇੰਨੇ ਜਾਣਿਆਂ ਨੇ ਜ਼ੋਰ ਲਾਇਆ ਜਦੋਂ ਵਿਆਹ ਨਹੀਂ ਹੋਇਆ ਸੀ ਖਵਾਉਣ ਲਈ, ਮੈਂ ਨਹੀਂ ਖਾਧਾ।
ਹੂੰ
ਜਦੋਂ ਫਿਰ ਟੇਸਟੀ ਟੇਸਟੀ ਮਿਲਦਾ ਨਾ, ਫਿਰ ਬੰਦਾ ਖਾ ਹੀ ਲੈਂਦਾ ਹੁੰਦਾ ਆ।
ਹੂੰ ਹੂੰ।
ਹੂੰ।
ਨਹੀਂ, ਫਿਰ ਭਾਜੀ ਨੂੰ ਬੁਲਾ ਕੇ ਦਿਖਾਉਣਾ ਸਪੈਸ਼ਲ।
ਫਿਰ ਮੈਂ ਸਿੱਖ ਕੇ ਵੀ, ਮੈਂ ਥੋੜਾ ਜਿਹਾ ਸਿੱਖ ਕੇ ਵੀ ਜਾਊਂਗੀ ਤੁਹਾਡੇ ਤੋਂ, ਜੇ ਮੈਨੂੰ ਜਿਹੜਾ ਵੀ ਟੇਸਟੀ ਲੱਗੂਗਾ ਫਿਰ ਮੈਂ ਇੱਥੇ ਵੀ ਬਣਾ ਲਿਆ ਕਰਨਾ ਹੈ।
ਆਹ ਵੇਖੀ ਖਾ ਲਿਆ।
ਹਾਂ, ਤੁਹਾਡੇ ਲਈ ਹੈ ਵੀ ਵਧੀਆ ਨਾ।
ਹੂੰ।
ਉਹਨਾਂ ਦਾ ਬਰਗਰ ਸਿੱਖਣਾ ਉਹਨਾਂ ਦਾ।
ਸਿਹਤ ਵਾਸਤੇ ਚੰਗਾ ਹੈ ਤੁਹਾਡੇ ਲਈ।
ਮੰਮੀ ਕਹਿੰਦੀ ਮੈਂ ਤਾਂ ਬਰਗਰ ਸਿੱਖਣੀ ਆ।
ਕੋਈ ਨੀ।
ਬੜੇ ਟੇਸਟੀ ਬਣੇ ਨਾ।
ਹਾਂ, ਜਦੋਂ ਤੁਸੀਂ ਆਓਗੇ ਉਦੋਂ ਮੰਮੀ ਨੂੰ ਸਿਖਾ ਜਿਓ।
ਆਹੋ ਆਹੋ। ਫਿਰ ਆਪਾਂ ਸਮਾਨ ਪ੍ਰੋਪਰ ਲੈ ਕੇ ਆਵਾਂਗੇ, ਉਹਦੇ ਚ ਸਮਾਨ ਘੱਟ ਸੀ ਹਲੇ।
ਟਿੱਕੀਆਂ ਟੁੱਕੀਆਂ ਸਮੋਸੇ ਬਣਾ ਲੈਂਦੀ ਐ ਤਾਂ, ਬਰਗਰ ਨਹੀਂ ਬਣਾਏ।
ਸਮਾਨ।
ਹੈਲੋ ਹੈਲੋ
ਹੈਲੋ ਕਰ ਦੋ, ਹੈਲੋ ਕਰ ਦੋ ਤੁਸੀਂ ਵੀ। ਤੁਸੀਂ ਵੀ ਹੈਲੋ ਕਰ ਦੋ, ਕਰ ਦੋ ਹੈਲੋ। ਅਰਸ਼, ਤੂੰ ਤਾਂ ਆਨੰਦ ਕੌਰ ਦੇ ਸਾਹਮਣੇ ਪੀਲਾ ਜਿਹਾ ਲੱਗ ਰਿਹਾ ਵਾ। ਵੀਰੇ।